ਮੈਨੂੰ ਬੋਲਦੇ ਆ ਕਿ ਹਾਂ, ਅਗਰ ਜੇ ਤੂੰ ਕੁੜੀ ਆਂ, ਚੰਗੇ ਪਰਿਵਾਰ ਦੀਆਂ, ਤੂੰ ਗਾਲਾਂ ਨਹੀਂ।
Punjabi famous social media influencer Sukh Ratia, ਜੋ ਕਿ ਆਏ ਦਿਨ ਕਿਸੇ ਨਾ ਕਿਸੇ ਕੰਟਰੋਵਰਸੀ ਦਾ ਵਿਸ਼ਾ ਬਣਿਆ ਰਹਿੰਦਾ ਹੈ। ਬੀਤੇ ਕੁਝ ਟਾਈਮ ਪਹਿਲਾਂ ਹੀ sukh ratia Manjeet Kaur ਦੇ ਕਰਕੇ ਚਰਚਾ ਦੇ ਵਿੱਚ ਆਇਆ ਸੀ ਅਤੇ ਉਸ ਨੂੰ ਲੋਕਾਂ ਦੇ ਵੱਲੋਂ ਖੂਬ ਟਰੋਲ ਵੀ ਕੀਤਾ ਗਿਆ ਸੀ। ਉੱਥੇ ਹੀ ਹੁਣ ਤੁਹਾਨੂੰ ਦੱਸ ਦਈਏ, sukh ratia ਇੱਕ ਵਾਰ ਫਿਰ ਸੋਸ਼ਲ ਮੀਡੀਆ ਤੇ ਪੂਰਾ ਛਾਇਆ ਹੋਇਆ ਏ। ਦਰਅਸਲ ਪੰਜਾਬ ਦੇ ਵਿੱਚ ਇੱਕ ਸ਼ੋਅ ਚਲਾਇਆ ਗਿਆ ਹੈ, ਮਿਸ ਮੈਰਿਕ ਇੰਡੀਆ ਦੋ ਹਜ਼ਾਰ ਪੱਚੀ, ਅਤੇ sukh ratia ਇਸ ਸ਼ੋਅ ਦਾ winner ਬਣ ਚੁੱਕਿਆ ਹੈ। ਜਿਵੇਂ ਹੀ sukh ratia ਦੇ ਚਾਹਣ ਵਾਲਿਆਂ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਵਧਾਈਆਂ ਦੇਣ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ। sukh ratia ਆਪਣੀ ਸਟਾਈਲਿਸ਼ ਮਾਡਲਿੰਗ ਦੇ ਚੱਲਦਿਆਂ ਇੱਕ ਵਾਰ ਫੇਰ ਮਸ਼ਹੂਰ ਹੋ ਗਿਆ ਅਤੇ ਇਸ ਵਕਤ ਉਹ ਆਪਣੇ ਸੋਸ਼ਲ ਮੀਡੀਆ ਤੇ ਇਸ ਸਭ ਦੀਆਂ ਵੀਡੀਓਜ਼ ਸਾਂਝਾ ਕਰਦਾ ਅਕਸਰ ਹੀ ਦਿਖਾਈ ਦਿੰਦਾ ਹੈ। sukh ratia ਵੱਲੋਂ ਆਪਣੇ ਹਰੇਕ ਰਾਊਂਡ ਦੀ ਵੀਡੀਓ ਸਾਂਝੀ ਕੀਤੀ ਗਈ, ਜਿੱਥੇ ਉਹ ਆਪਣੇ ਖੂਬਸੂਰਤ ਅੰਦਾਜ਼ ਦੇ ਨਾਲ ਮਾਡਲਿੰਗ ਕਰਦਾ ਹੋਇਆ ਦਿਖਾਈ ਦਿੱਤਾ। ਭਾਵੇਂ ਇਸ ਤੋਂ ਪਹਿਲਾਂ sukh ratia ਆਪਣੀ ਕੰਟਰੋਵਰਸੀ ਦੇ ਚੱਲਦਿਆਂ ਕਾਫੀ ਟਰੋਲ ਹੋਇਆ, ਲੇਕਿਨ ਅੱਜ ਉਸ ਨੇ ਇੱਕ ਖਾਸ ਉਪਲਬਧੀ ਹਾਸਲ ਕਰ ਲਈ। ਵੈਲ, ਤੁਸੀਂ ਵੀ ਇਸ ਖਾਸ ਮੌਕੇ ਤੇ sukh ratia ਨੂੰ ਕਮੈਂਟ ਸੈਕਸ਼ਨ ਦੇ ਵਿੱਚ ਵਧਾਈਆਂ ਜ਼ਰੂਰ ਦੇਣੀਆਂ ਐਂਡ ਤੁਹਾਨੂੰ sukh ratia ਦੀਆਂ ਲੁੱਕਸ ਕਿਸ ਤਰ੍ਹਾਂ ਦੀਆਂ ਲੱਗੀਆਂ, ਇਹ ਦੱਸਣਾ ਵੀ ਨਾ ਭੁੱਲਣਾ। ਆਪਾਂ ਫਿਰ ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਤਦ ਤੱਕ ਲਈ ਚੈਨਲ ਨੂੰ ਕਰ ਲਵੋ ਸਬਸਕ੍ਰਾਈਬ।